ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸਲੌਦੀ ਸੋ- ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂਜੀ ਹਾਂਜੀ ਹਾਂਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ 'ਚ ਜੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਦੇ ਬੱਚੇ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਸੀ ਆਪਣੇ ਕੋਲ, ਕਿੰਨੇ ਪਏ?
ਸੇ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।
ਕੀ ਘਟਨਾ ਕੀ ਵਾਪਰੀ ਹੈ ਜੀ ਇਹ?
ਇਹ ਤਾਂ ਬਸ ਚੰਗੇ ਭਲੇ ਜਾਂਦੇ ਜੀ, ਮਤਲਬ ਟੈਂਪੂ ਪਲਟੇ ਖਾ ਗਿਆ, ਘੁੰਮ ਗਿਆ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ ਜੀ?
ਆ ਸੇ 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 ਹੋਇਆ ਜੀ ਕੰਮ।
ਜਾ ਕਿੱਥੋਂ ਰਹੇ?
ਸਲੌਦੀ ਸੋ- ਕੋਟਲੀ ਜਾਣਾ ਸੀ, ਸੰਸਕਾਰ ਤੇ ਜਾਣਾ ਸੀਗਾ ਜੀ।
ਆਟੋ 'ਚ ਕਿੰਨੇ ਕੁ ਜਣੇ ਸੀਗੇ ਜੀ?
ਪੰਜ ਛੇ ਕੁ ਜਾਣੇ ਸੀ, ਚਾਰ ਪੰਜ ਜਾਣੇ ਸੀ।
ਕੋਈ ਡੈਥ ਵੀ ਹੋਈ ਹੈ ਕਿਸੇ ਦੀ?
ਹਾਂਜੀ ਹਾਂਜੀ ਹਾਂਜੀ।
ਕੌਣ ਨੇ ਜਿਹਨੇ ਡੈਥ ਹੋਈ ਹੈ?
ਉਹ ਇਹਨਾਂ ਦਾ ਭਣੋਈਆ ਸੀ ਜੀ, ਹਰਦੇਵ ਸਿੰਘ ਦਾ ਜੀ।
ਤੇ ਬਾਕੀ ਜ਼ਖਮੀ ਹੋਏ ਨੇ ਜੀ?
ਬਾਕੀ ਬਸ ਉਹ ਵਿਚਾਰੇ ਸੱਟ ਸੁੱਟਾਂ ਲੱਗੇ ਜੀ, ਆਮ ਮਤਲਬ ਕਿਆ ਹੋ ਗਿਆ।
ਹੁਣ ਕਿੱਥੇ ਦਾਖਲ ਕਿੱਥੇ ਕਰਾਏ ਨੇ ਜੀ?
ਹੈ।
ਦਾਖਲ ਕਿੱਥੇ ਕਰਾਏ ਹੋਏ ਨੇ?
ਸਰਕਾਰੀ ਹਸਪਤਾਲ। ਸਰਕਾਰੀ ਹਸਪਤਾਲ 'ਚ ਜੀ।
ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ?
ਨਾ ਜੀ ਨਾ ਨਾ, ਕੋਈ ਕਾਹੇ ਦੇ ਵਿੱਚ ਨਹੀਂ ਲੱਗੇ ਜੀ। ਚੰਗੇ ਭਲੇ ਜਾਂਦੇ ਆ, ਮਤਲਬ ਜਾਣੀ ਮੂਹਰੇ ਵੱਲ ਲਾ ਲਓ ਵੀ ਘੁੰਮ ਕੇ ਅਗਲਾ ਤੇ ਜਾਂਦਾ ਜੀ।
ਕਿੰਨੇ ਕੁ ਸਵਾਰੀ ਦੇ ਵਿੱਚ ਬੈਠੇ?
ਚਾਰ ਪੰਜ ਸਵਾਰੀਆਂ ਦੇ ਬੱਚੇ ਜੀ।
ਨਹੀਂ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਦਾ ਕੇਸ ਆਇਆ ਤੇ ਆਪਣੇ ਕੋਲ ਕਿੰਨੇ ਪਏ?
ਸੇਮ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਵਿੱਚੋਂ ਅ, ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ, ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ। ਤਿੰਨ ਜਿਹੜੇ ਪੇਸ਼ੈਂਟਸ ਹੈ, ਉਹਨਾਂ ਨੂੰ ਕੁਝ ਸਕੈਲਪ ਦੀਆਂ ਇੰਜਰੀਜ਼ ਹੈ ਤੇ ਸਸਪੈਕਟਡ ਕਿ ਵੀ ਹੈਡ ਇੰਜਰੀ ਨਾ ਹੋਵੇ, ਤਾਂ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਬਣਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਰਿਹਾ।
ਬਾਕੀ ਤਿੰਨ ਦੀ ਜਿਹੜੀ ਹਾਲਤ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਖਤਰੇ ਤੋਂ ਬਾਹਰ ਹੈ, ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ।